ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੈ ਵੀ ਮਿੱਤਰੋ, ਆਈਫੋਨ ਵੀ ਰੱਖਦੇ ਹੋ ਤੁਸੀਂ, ਸੈਮਸੰਗ ਦੇ ਐਜ ਵੀ ਰੱਖਦੇ ਹੋ, ਤੇ ਸ਼ੌਕੀਨਾਂ ਵਾਸਤੇ ਇੱਕ ਗੱਲ ਹੈ, ਕਈ ਵਾਰ ਟੁੱਟ ਫੁੱਟ ਜਾਂਦੇ ਨੇਗੇ ਤੇ ਤੁਹਾਡੇ ਡਿਸਪਲੇ 'ਚ ਪ੍ਰੋਬਲਮ ਆ ਜਾਂਦੀ ਹੈ। ਬਾਈ ਬੱਬੂ ਕੋਲੇ ਆਏ ਆ, ਹੁਣ ਦੱਸੂਗਾ ਵੀ ਕਿਹੜੇ ਕਿਹੜੀ ਚੀਜ਼ ਦਾ ਕੀ ਕੀ ਕੰਮ ਕਰਦਾ। ਬਾਈ, ਰਿਪੇਅਰਿੰਗ ਦਾ ਦੱਸ ਵੀ ਕਿਹੜਾ ਕਿਹੜਾ ਕੰਮ ਆ?
ਆਪਣਾ ਮੇਨ ਰਿਪੇਅਰਿੰਗ ਦਾ ਵੀਰੇ ਗਲਾਸਿੰਗ ਦਾ ਹੈਗਾ।
ਗਲਾਸਿੰਗ ਦਾ?
ਹਾਂ, ਜਿਵੇਂ ਆਈਫੋਨ ਦੀ ਗਲਾਸਿੰਗ ਹੋ ਗਈ, ਸੈਮਸੰਗ ਦੇ ਐਜ ਮਾਡਲ ਹੋ ਗਏ।
ਅੱਛਾ ਜੀ।
ਹਾਂ, ਆਪਣਾ ਉਹਨਾਂ ਦਾ ਮੇਨ ਕੰਮ ਹੈਗਾ।
ਉਹਦੀ ਡਿਸਪਲੇ ਵਗੈਰਾ ਵਾਲਾ ਕੋਈ ਕੰਮ ਹੋਵੇ ਤੁਸੀਂ ਕਰਦੇ ਹੋ?
ਹਾਂ, ਜਿਵੇਂ ਗਲਾਸ ਟੁੱਟ ਜਾਂਦਾ ਹੈਗਾ, ਉਹਦਾ ਆਪਾਂ ਸਾਰਾ ਕੰਮ ਕਰਦੇ ਹਾਂ।
ਸਾਰਾ ਕੰਮ ਹੋ ਜਾਂਦਾ, ਠੀਕ ਹੈ ਬਾਈ।
ਜਾਂ
ਵਧੀਆ ਤਕਨੀਕ ਨਾਲ ਕੰਮ ਕਰਦੇ ਬਾਈ, ਕੋਈ ਉਹੋ ਜਿਹਾ ਕੋਈ ਉਹ ਨਹੀਂ।
ਕਈ ਵਾਰੀ ਕੋਈ ਵਾਟਰ ਡੈਮੇਜ ਡਿਸਪਲੇ ਆ ਜਾਂਦੀਆਂ, ਉਹ ਬੰਦ ਹੋ ਜਾਂਦੀਆਂ ਨੇ, ਆਪਾਂ ਉਹ ਵੀ ਰਿਪੇਅਰ ਕਰ ਦਿੰਦੇ ਆ ਵਾਟਰ ਡੈਮੇਜ।
ਜਿਵੇਂ ਪਾਣੀ ਪਿਆ ਹੁੰਦਾ।
ਪਾਣੀ ਪਿਆ ਹੁੰਦਾ, ਉਹ ਬੰਦ ਹੋ ਜਾਂਦੀ ਹੈਗੀ।
ਅੱਛਾ ਜੀ।
ਕਈ ਵਾਰੀ ਦੁਕਾਨਦਾਰ ਕੀ ਕਰਦੇ ਹੈਗੇ, ਜੋ ਜਾਂਦੇ ਆ ਉਹ ਕਹਿੰਦੇ ਨਵੀਂ ਪਾਓ ਡਿਸਪਲੇ। ਡਿਸਪਲੇ ਓਰੀਜਨਲ ਹੁੰਦੀ ਹੈਗੀ, ਉਹ ਕੱਢ ਕੇ ਸੁੱਟ ਦਿੰਦੇ ਆ, ਮੁੜ ਕੇ ਕਾਪੀ ਡਿਸਪਲੇ ਪਾ ਦਿੰਦੇ ਹੈਗੇ। ਆਪਾਂ ਓਰੀਜਨਲ ਡਿਸਪਲੇ ਹੋਵੇ, ਵਾਟਰ ਡੈਮੇਜ ਹੋਵੇ, ਉਹ ਵੀ ਰਿਪੇਅਰ ਕਰ ਦਿੰਦੇ ਆ।
ਅੱਛਾ, ਭਾਵੇਂ ਦੀ ਤੁਹਾਡੇ ਕੋਲੇ ਉਹ ਵਾਟਰ ਡੈਮੇਜ ਹੋਈ ਹੈਗੀ, ਓਰੀਜਨਲ ਹੋਵੇ ਪਰ ਉਹ ਰਿਪੇਅਰ ਹੋ ਜੂਗੀ ਤੇ ਡੁਪਲੀਕੇਟ ਨਾ ਪਵਾਓ, ਹਨਾ?
ਹਾਂ, ਡੁਪਲੀਕੇਟ ਤਾਂ ਆਪਾਂ ਕਰਦੇ ਵੀ ਨਹੀਂ ਰਿਪੇਅਰ, ਡੁਪਲੀਕੇਟ ਤਾਂ ਇਹਨਾਂ ਨਵੀਂ ਪਵਾ ਦਿੰਦੇ ਆ।
ਠੀਕ ਹੈ, ਠੀਕ ਹੈ ਬਾਈ। ਤੇ ਲੈ ਬਈ ਮਿੱਤਰੋ, ਜਿਹੜੇ ਜਿਹੜੇ ਦਾ ਆਈਫੋਨ 'ਚ ਕੋਈ ਦਿੱਕਤ ਆਈ ਹੋਈ ਹੈ ਜਾਂ ਤੁਹਾਡੇ ਕੋਲ ਸੈਮਸੰਗ ਐਜ ਦੀ ਕੋਈ ਦਿੱਕਤ ਆਈ ਹੋਈ ਹੈ, ਉਹ ਤੁਸੀਂ ਬਾਈ ਨਾਲ ਕੰਟੈਕਟ ਕਰ ਲਓ। ਤੇ ਸਰਦੂਲਗੜ੍ਹ ਸਰਕਾਰੀ ਹਸਪਤਾਲ ਵਾਲੀ ਗਲੀ ਦੇ ਵਿੱਚ ਜੇਕੇ ਟੇਲਰਸ ਵਾਲਿਆਂ ਦੇ ਨਾਲ ਦੁਕਾਨ ਆ ਬਾਈ ਦੀ, ਉੱਥੇ ਆ ਕੇ ਤੁਸੀਂ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।